ਇਹ ਹੈ ਅਰਜਨ ਦਾ ਦਰਖਤ। ਪਲੀਜ਼, ਕੁਝ ਲੋਕਾਂ ਨੇ ਕਿਹਾ ਸੀ ਕਿ ਕਿਉਂ ਭਰਾਵਾ ਇਹਦੇ ਛਿੱਲੜ ਲਾਹ ਲਾ ਕੇ ਵਿਚਾਰੇ ਨੂੰ ਦੁੱਖ ਪਹੁੰਚਾਈ ਜਾਂਦਾ। ਅੰਕਲ, ਪਹਿਲਾਂ ਵੀ ਆਪਾਂ ਇਸ ਚੀਜ਼ ਦੀ ਵੀਡੀਓ ਪੋਸਟ ਕੀਤੀ ਹੋਈ ਹੈ, ਸ਼ਾਇਦ ਤੁਸੀਂ ਵੀਡੀਓ ਨਹੀਂ ਦੇਖੀ। ਸਾਡਾ ਇੱਕ ਪੇਜ ਆ ਫੇਸਬੁੱਕ ਤੇ ਡਾਕਟਰ ਮਨਦੀਪ ਮਾਲਵਾ ਕਰਕੇ, ਅਸੀਂ ਅਕਸਰ ਹੀ ਵੀਡੀਓ ਹੈਲਥ ਦੀ ਅਵੇਅਰਨੈਸ, ਘਰੇਲੂ ਤੌਰ ਤੇ ਕਿਵੇਂ ਤੰਦਰੁਸਤ ਰਹਿ ਸਕਦੇ ਹਾਂ, ਪਾਉਂਦੇ ਰਹਿੰਦੇ ਹਾਂ। ਦੋਸਤੋ, ਇੱਕ ਵਾਰੀ ਦੁਬਾਰਾ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਲੱਗਿਆ। ਇਹ ਹੈ ਅਰਜਨ ਦਾ ਦਰਖਤ। ਪਲੀਜ਼, ਦੁਬਾਰਾ ਤੋਂ ਵੀ ਤੁਹਾਨੂੰ ਫੋਟੋ ਮੂਹਰੇ ਲਾ ਕੇ ਦਿਖਾ ਦਾਂਗੇ। ਇਹ ਅਰਜਨ ਦਾ ਦਰਖਤ ਹੈ। ਬਹੁਤ ਕਮਾਲ ਦੇ ਫਾਇਦੇ ਤੁਸੀਂ ਇਹ ਤੋਂ ਲੈ ਸਕਦੇ ਹੋ, ਖਾਸ ਕਰਕੇ ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ ਤੱਕ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਨੂੰ ਧੜਕਣ ਵੱਧਦੀ ਹੈ, ਕੋਲੇਸਟ੍ਰੋਲ ਵੱਧਦਾ ਹੈ, ਕੋਈ ਸਿਰ ਦੇ ਵਿੱਚ ਗੰਢਾਂ ਨਹੀਂ ਲੱਗਦਾ ਕਿ ਕੋਈ ਬ੍ਰੇਨ ਅਟੈਕ ਜਾਂ ਬ੍ਰੇਨ ਸਟ੍ਰੋਕ ਵਗੈਰਾ ਨਾ ਹੋ ਜਾਵੇ, ਬਾਡੀ ਦੇ ਕਿਸੇ ਵੀ ਪਾਰਟ ਦੇ ਵਿੱਚ ਗੰਢਾਂ ਨੇ, ਸਾਹ ਬਹੁਤ ਜ਼ਿਆਦਾ ਚੜ੍ਹਦਾ, ਥੋੜ੍ਹਾ ਜਿਹਾ ਕੰਮ ਕਰਨ ਤੇ ਸਾਹ ਚੜ੍ਹ ਜਾਂਦਾ, weight ਜ਼ਿਆਦਾ ਹੈ ਜਾਂ ਤੁਹਾਨੂੰ ਗੁੱਸਾ ਜ਼ਿਆਦਾ ਹੁੰਦਾ ਹੈ, ਡਿਪਰੈਸ਼ਨ ਐਂਡ ਐਂਗਜ਼ਾਇਟੀ ਦੀ ਸਮੱਸਿਆ ਰਹਿੰਦੀ ਹੈ। ਇਹਨੂੰ ਵਰਤਣ ਦੇ ਦੋ ਤਿੰਨ ਤਰੀਕੇ ਹੈਗੇ ਨੇ। ਪਿਛਲੀ ਵਾਰੀ ਵੀ ਵੀਡੀਓ ਅਸੀਂ ਪੋਸਟ ਕੀਤੀ ਸੀ, ਮਿਲੀਅਨ ਦੇ ਵਿੱਚ ਗਈ ਸੀਗੀ। ਉਹ 'ਚ ਕੁਝ ਲੋਕਾਂ ਨੇ ਕਿਹਾ ਸੀ ਕਿ ਕਿਉਂ ਭਰਾਵਾ ਇਹਦੇ ਛਿੱਲੜ ਲਾਹ ਲਾ ਕੇ ਵਿਚਾਰੇ ਨੂੰ ਦੁੱਖ ਪਹੁੰਚਾਈ ਜਾਂਦਾ। ਦੇਖੋ, ਕੁਦਰਤ ਨੇ ਜੇ ਸਾਨੂੰ ਕੋਈ ਚੀਜ਼ ਦਿੱਤੀ ਹੈ, ਉਹਨੂੰ ਵਰਤਣ ਦਾ ਢੰਗ ਹੋਣਾ ਚਾਹੀਦਾ। ਆਪਣੇ ਆਪ ਨੂੰ ਹੀਲ ਕਰ ਲੈਂਦੀ ਹੈ, ਦੁਬਾਰਾ ਆਪਣੇ ਆਪ ਨੂੰ ਰਿਕਵਰ ਕਰ ਲੈਂਦੀ ਹੈ ਇਹ ਚੀਜ਼ਾਂ। ਅੱਛਾ ਜੀ, ਜਿਨ੍ਹਾਂ ਲੋਕਾਂ ਨੇ ਤਾਂ ਬਿਲਕੁਲ ਤਾਜ਼ੀ ਛਿੱਲੜ ਵਰਤਣੀ ਹੈ, ਉਹਨਾਂ ਦਾ ਕੀ ਤਰੀਕਾ ਹੈ? ਜਿਹੜੀਆਂ ਤੁਸੀਂ ਹਰਾ ਹਿੱਸਾ ਦੇਖ ਪਾ ਰਹੇ ਹੋ ਨਾ, ਇਹਨੂੰ ਕਿਸੇ ਵੀ ਚੀਜ਼ ਨਾਲ, ਉਸ ਤਰ੍ਹਾਂ ਦੀ ਚੀਜ਼ ਨਾਲ, ਇਹਦਾ ਇੰਨਾ ਛਿੱਲੜ ਜਿਹੜਾ ਇੰਨਾ ਪੀਸ ਹੈ, ਇਹਨੂੰ ਤੁਸੀਂ ਇੱਕ ਗਲਾਸ ਪਾਣੀ ਦੇ ਵਿੱਚ ਪਾ ਕੇ ਉਬਾਲ ਲੈਣਾ ਚੰਗੀ ਤਰ੍ਹਾਂ। ਜਦੋਂ ਪਾਣੀ ਰਹਿ ਗਿਆ ਅੱਧਾ, ਡੇਲੀ ਇੰਨੀ ਮਾਤਰਾ ਤੁਸੀਂ ਰੂਟੀਨ ਦੇ ਵਿੱਚ ਵਰਤ ਸਕਦੇ ਹੋ। ਕੋਲੇਸਟ੍ਰੋਲ, ਟ੍ਰਾਈਗਲਿਸਰਾਈਡ, ਗੰਦੀ ਚਰਬੀ ਜਿਹਨਾਂ ਨੂੰ ਬਣਦੀ ਹੈ, ਧੜਕਣ ਵੱਧ ਜਾਂਦੀ ਹੈ, ਕਲੌਟ ਕਿਤੇ ਵੀ ਬਾਡੀ ਦੇ ਵਿੱਚ, ਹਾਰਟ ਸਟ੍ਰੋਕ ਸੰਬੰਧੀ, ਬ੍ਰੇਨ ਸਟ੍ਰੋਕ ਸੰਬੰਧੀ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ, ਬਹੁਤ ਚੰਗੀ ਕੁਦਰਤੀ ਚੀਜ਼ ਹੈ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ? ਇਹਦੀ ਕਾਫੀ ਸਾਰੀ ਛਿੱਲੜ ਹੈ ਜਿਹੜੀ, ਮੋਟੀ ਪਰਤ ਹੈ ਜਿਹੜੀ, ਇਹ ਲਾਹ ਕੇ ਇਹਨੂੰ ਕੋਠੇ ਤੇ ਰੱਖ ਕੇ ਸੁਕਾ ਲਓ। ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਇਹਦਾ ਪਾਊਡਰ ਬਣ ਜਾਊਗਾ। ਅੱਧਾ ਚਮਚਾ ਸੁਬਾਹ, ਅੱਧਾ ਚਮਚਾ ਸ਼ਾਮ ਨੂੰ ਪਾਊਡਰ ਦੀ ਵਰਤੋਂ ਕੋਸੇ ਪਾਣੀ ਦੇ ਨਾਲ ਕਰ ਸਕਦੇ ਹੋ। ਉਸ ਤੋਂ ਬਾਅਦ ਫਿਰ ਜਿਹੜੇ ਇਹਦੇ ਪੱਤੇ ਆ, ਅਮਰੂਦ ਇਹਦੇ ਤੇ ਸੁਹੰਜਣਾ ਦੇ ਪੱਤਿਆਂ ਦਾ ਜੂਸ ਬਣਾ ਕੇ ਪੰਜ ਕੁ ਪੱਤੇ ਇਹਦੇ ਪਾ ਲਓ, ਪੰਜ ਕੁ ਅਮਰੂਦ ਦੇ ਪਾ ਲਓ, ਬਾਕੀ ਸੁਹੰਜਣਾ ਦੇ ਪਾ ਕੇ ਇੱਕ ਗਲਾਸ ਪਾਣੀ ਪਾ ਕੇ ਗ੍ਰਾਈਂਡ ਕਰਕੇ ਮਿਕਸੀ ਦੇ ਪੀ ਲਓ। ਸਕਿਨ ਸੰਬੰਧੀ ਸਮੱਸਿਆਵਾਂ, fatty liver, constipation, high cholesterol, ਬਹੁਤ ਕਮਾਲ ਦੇ ਫਾਇਦੇ ਹੁੰਦੇ ਨੇ। ਕੁਦਰਤ ਦੇ ਵਿੱਚ ਅਪਾਰ ਐਨਰਜੀ ਪਈ ਹੈ, ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਪਈਆਂ, ਅਸੀਂ ਲਾਹਾ ਲੈਣ ਤੋਂ ਊਣੇ ਰਹਿ ਜਾਂਦੇ ਹਾਂ। ਇਸ ਵੀਡੀਓ ਨੂੰ ਉਹਨਾਂ ਲੋਕਾਂ ਨਾਲ ਜ਼ਰੂਰ ਸਾਂਝਾ ਕਰੋ ਜੋ ਕੋਲੇਸਟ੍ਰੋਲ ਦੀਆਂ ਦਵਾਈਆਂ ਦਸ ਐਮ ਜੀ, ਵੀਹ ਵੀਹ ਐਮ ਜੀ, ਐਟਰੋਵਾਸਟਨ ਜਾਂ ਲਿਪਵਾਸ ਆਪਣੀ ਮਰਜ਼ੀ ਦੇ ਨਾਲ ਮੈਡੀਕਲ ਸਟੋਰ ਤੋਂ ਲੈ ਲੈ ਕੇ ਖਾ ਰਹੇ ਨੇ। ਅਰਜਨ ਦੀ ਛਾਲ ਦੀ ਵਰਤੋਂ ਕਰਨ ਦੇ ਨਾਲ ਹਾਰਟ ਅਟੈਕ ਦੀ ਸੰਭਾਵਨਾ ਬਹੁਤ ਜ਼ਿਆਦਾ ਘੱਟ ਜਾਂਦੀ ਹੈ ਰੂਟੀਨ ਦੇ ਵਿੱਚ ਜੇ ਅਸੀਂ ਇਸ ਚੀਜ਼ ਦੀ ਵਰਤੋਂ ਕਰਦੇ ਹਾਂ। ਪੰਸਾਰੀ ਦੀ ਦੁਕਾਨ ਤੇ ਵੀ ਤੁਹਾਨੂੰ ਅਰਜਨ ਦਾ ਸੱਕ ਦਾ ਜਿਹੜਾ ਪਾਊਡਰ ਹੈ ਜਾਂ ਅਰਜਨਾ ਰਿਸ਼ਟ ਦੇ ਨਾਮ ਤੇ ਡਾਬਰ ਬੈਦਨਾਥ ਕੰਪਨੀ ਦੇ ਪੀਣ ਵਾਲੇ ਟੌਨਿਕ ਆਉਂਦੇ ਨੇ, ਉਹ ਮਿਲ ਜਾਣਗੇ। ਪਰ ਜਿਹੜੀ ਇਹ ਚੀਜ਼ ਹੈ, ਇਹ ਸੋਨਾ ਹੈ, ਉਸ ਤੋਂ ਬਾਅਦ ਵਾਲੀਆਂ ਸਾਰੀਆਂ ਚੀਜ਼ਾਂ ਮਿਲਾਵਟ ਦੇ ਵਿੱਚ ਆ ਜਾਣਗੀਆਂ। ਇਸ ਤਰ੍ਹਾਂ ਹੀ ਜਾਣਕਾਰੀ ਅਸੀਂ ਸਾਡੇ ਪੇਜ ਡਾਕਟਰ ਮਨਦੀਪ ਮਾਲਵਾ ਤੇ ਪਾਉਂਦੇ ਰਹਿੰਦੇ ਹਾਂ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਸਾਡੇ ਪੇਜ ਨੂੰ ਫੋਲੋ ਕਰ ਲਿਓ। ਸਤਿ ਸ਼੍ਰੀ ਅਕਾਲ।